ਮੇਰਾ ਨਾਮ ਸੁਰੇਸ਼ ਅਰੋੜਾ ਜੀ, ਜੋ ਕਿ ਮੈਂ ਰੋਇਲ ਗੰਨ ਹਾਊਸ ਅੰਮ੍ਰਿਤਸਰ ਦਾ ਓਨਰ ਆ ਜੀ। 21 ਤਰੀਕ ਰਾਤ ਨੂੰ ਮੇਰੀ ਗਨ ਹਾਊਸ ਤੇ ਚੋਰੀ ਹੋ ਗਈ ਸੀ ਜੀ, ਤੇ ਮੈਂ ਦਿਲੋਂ ਧੰਨਵਾਦੀ ਹਾਂ ਪੁਲਿਸ ਕਮਿਸ਼ਨਰ ਸਰਦਾਰ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ, ਜਿਨ੍ਹਾਂ ਦੀ ਟੀਮ ਨੇ ਦਿਨ ਰਾਤ ਇੱਕ ਕਰਕੇ ਮੈਨੂੰ ਨਿਆਂ ਦਿਲਵਾਇਆ ਤੇ ਮੇਰਾ ਸਾਰਾ ਸਾਮਾਨ ਬਰਾਮਦ ਕੀਤਾ। ਮੈਂ ਤਹਿ ਦਿਲੋਂ ਉਹ ਸਾਰੀ ਟੀਮ ਦਾ, ਗੁਰਪ੍ਰੀਤ ਸਿੰਘ ਭੁੱਲਰ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਤੇ ਉਹਨਾਂ ਦੀ ਸਾਰੀ ਟੀਮ ਦਾ ਸੈਲੂਟ ਕਰਦਾ ਹਾਂ ਜੀ।
ਠੀਕ ਹੈ।
ਸੈਮੀ ਆਟੋਮੈਟਿਕ ਟਾਈਪ 12 ਬੋਰ ਹੁੰਦੀ ਹੈ ਉਹ। ਕਾਰਤੂਸ ਤੇ ਪਟਾ 21 ਔਰ ਇੱਕ ਕਿਰਚ ਜਿਹੜੀ ਹੈ ਇਹ ਵੀ ਮਿਲੀ ਹੈ, ਇਹਨਾਂ ਤੋਂ ਨਕਦੀ ਕੁਝ ਮਿਲੀ ਹੈ, ਬਾਕੀ ਤਾਂ ਇਹ ਖਰਚ ਚੁੱਕੇ ਸੀ ਔਰ ਉਹਨੇ ਕੁਝ ਸੋਨੇ ਦੀਆਂ ਆਪਣੀਆਂ ਨੱਤੀਆਂ ਵਗੈਰਾ ਬਣਵਾ ਲਈਆਂ ਸੀ, ਉਹ ਵੀ ਬਰਾਮਦ ਕੀਤੀਆਂ। ਔਰ ਇਹਦੇ 'ਚ ਇੱਕ ਹੋਰ ਇੰਟਰਸਟਿੰਗ ਗੱਲ ਆਈ ਹੈ ਕਿ ਚਲੋ ਜਿਹੜਾ ਇਹ ਵੈਪਨ ਤਾਂ ਇਹਨਾਂ ਨੇ ਸੋਚਿਆ ਸੀ ਕਿ ਬਹੁਤ ਕ੍ਰਿਮੀਨਲ ਵਰਲਡ ਦੇ ਵਿੱਚ ਅਸੀਂ ਚੰਗੇ ਭਾਅ ਤੇ ਉੱਤੇ ਵੇਚਾਂਗੇ, ਉਹ ਤਾਂ ਚਲੋ ਡਿਫਰੈਂਟ ਗੱਲ ਆ। ਜੇ ਇਹਨਾਂ ਦਾ ਕਿਸੇ ਕਨੈਕਸ਼ਨ, ਉਹ ਅਸੀਂ ਇਨਵੈਸਟੀਗੇਟ ਕਰਨਾ ਬਾਕੀ ਹੈ, ਕਿਉਂਕਿ ਬੜੀ ਜਲਦੀ ਹੁਣੀ ਗ੍ਰਿਫਤਾਰੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੋ ਰਹੀ ਹੈ। ਇੱਕ ਗੱਲ ਹੋਰ ਵੀ ਆਈ, ਜਿਹੜੇ ਦੋ ਮੁਲਜ਼ਮ ਨੇ, ਇੱਕ ਅਜੀਤ ਏਲੀਅਸ ਗੋਲੂ, ਇਹ ਥਾਣਾ ਬੇਗਾਪੁਰ, ਉਨਾਓ ਡਿਸਟ੍ਰਿਕਟ, ਯੂਪੀ ਦਾ ਰਹਿਣ ਵਾਲਾ, 8ਵੀਂ ਪਾਸ ਹੈ, ਤਕਰੀਬਨ 19 ਕੁ ਸਾਲ ਦਾ ਹੈਗਾ, ਢਲਾਈ ਦਾ ਕੰਮ ਕਰ ਰਿਹਾ ਇੱਥੇ ਰਹਿ ਕੇ ਆਪਣੇ ਸੁਲਤਾਨਵਿੰਡ ਰੋਡ ਤੇ। ਔਰ ਮਨਦੀਪ ਕੁਮਾਰ ਥਾਣਾ ਘਰਿੰਡਾ ਦਾ ਰਹਿਣ ਵਾਲਾ ਹੈ, ਇਹ 20 ਸਾਲ ਦਾ ਹੈ ਤੇ 10ਵੀਂ ਪਾਸ ਹੈ, ਵੈਲਡਿੰਗ ਦਾ ਕੰਮ ਕਰ ਰਿਹਾ। ਇਹ ਦੋਨੋਂ ਬੰਦਿਆਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਨਾਲ ਇਹ ਕੰਮ ਕੀਤਾ। ਔਰ ਜਿਹੜਾ ਅਜੀਤ ਏਲੀਅਸ ਗੋਲੂ ਹੈ, ਇਹਨੇ ਇੱਕ ਇਹਦੀ ਕਿਸੇ ਲੜਕੀ ਨਾਲ ਗੱਲਬਾਤ ਸੀ, ਉਹਨੇ ਮੁੜ ਕੇ ਇਹ ਤੋਂ ਕੁਝ ਪੈਸੇ ਪੂਸੇ ਲਏ ਔਰ ਮੁੜ ਕੇ ਇਹਦਾ ਨੰਬਰ ਵਗੈਰਾ ਬਲੌਕ ਕਰਤਾ। ਇਹਦੇ ਮਨ 'ਚ ਇੱਕ ਇਹ ਵੀ ਗੱਲ ਆਈ ਵੀ ਹੁਣ ਮੇਰੇ ਕੋਲ ਇੰਨੇ ਵੈਪਨ ਨੇ ਤੇ ਉਹ ਪਾਣੀਪਤ ਦੀ ਰਹਿਣ ਵਾਲੀ ਸੀ ਲੜਕੀ, ਵੀ ਉਹਦਾ ਵੀ ਮੈਂ ਕੰਮ ਕਰਾਂ। ਅਜੀਤ ਗੋਲੂ ਦਾ ਜਿਹੜਾ ਬੈਕਗਰਾਉਂਡ ਹੈ, ਉਹ ਮੁਕੱਦਮਾ ਨੰਬਰ 343 ਹੈਗਾ, ਉਦੋਂ ਵੀ ਚੋਰੀ ਤੇ ਮਾਲ ਇੱਧਰ ਉੱਧਰ ਖੁਰਦ-ਬੁਰਦ ਕਰਨ ਦਾ, ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਦਾ ਹੈ, 30/10/23 ਦਾ। ਉਹਦੇ 'ਚ ਜ਼ਮਾਨਤ ਤੇ ਜਦੋਂ ਦਾ ਆਇਆ, ਉਹ ਤਕਰੀਬਨ ਹੈਗੀ ਹੈ ਇਹਦੀ ਤਰੀਕ, ਕਦੋਂ ਆਇਆ ਜ਼ਮਾਨਤ ਤੇ? ਦਸੰਬਰ। ਦਸੰਬਰ 'ਚ ਜ਼ਮਾਨਤ ਤੇ ਆ ਗਿਆ, ਕਿਉਂਕਿ ਚੋਰੀ ਦੀ ਸੈਕਸ਼ਨ ਸੀਗੀ, ਕੋਈ ਜਲਦੀ ਜ਼ਮਾਨਤ ਹੋ ਗਈ ਇਹਦੀ। ਪਰ ਸਾਨੂੰ ਇਹ ਡਾਊਟ ਹੈ ਕਿ ਇਹਦੇ 'ਚ ਸਾਨੂੰ ਹੋਰ ਵੀ ਖੁਲਾਸੇ ਹੋਣਗੇ, ਕਿਉਂਕਿ ਐਡੀ ਵੱਡੀ ਵਾਰਦਾਤ ਔਰ ਇੰਨੇ ਵੱਡੇ ਵੈਪਨ ਲੈਣ ਦਾ ਮੰਤਵ ਇੰਨਾ ਈਜ਼ੀ ਨਹੀਂ ਹੋ ਸਕਦਾ। ਔਰ ਇਹਦੇ ਕੋਈ ਹੋਰ ਇਹਨਾਂ ਦੇ ਕਿਸੇ ਗੈਂਗਸਟਰ ਐਂਗਲ ਤੋਂ ਜਾਂ ਕ੍ਰਿਮੀਨਲ ਐਂਗਲ ਤੋਂ ਜਾਂ ਡਰੱਗ ਐਂਗਲ ਤੋਂ ਵੀ ਸਾਰੇ ਅਸੀਂ ਇਨਵੈਸਟੀਗੇਟ ਹਰੇਕ ਪਹਿਲੂ ਕਰਾਂਗੇ ਔਰ ਉਮੀਦ ਹੈ ਕਿ ਇਹਦੇ ਚੋਂ ਕਾਫੀ ਸਾਨੂੰ ਗੱਲਾਂ ਅੱਗੇ ਨਿਕਲਣਗੀਆਂ।
ਦੀਵਾਰ ਤੋੜ ਕੇ ਇਹਨਾਂ ਨੇ ਸਾਰਾ ਕੁਝ ਕੀਤਾ ਉੱਥੇ।
ਕਿ ਇਹਨਾਂ ਨੇ ਨਾਲ ਦੀ ਦੁਕਾਨ ਦੇ ਉੱਤੇ ਜਿਹੜਾ ਜਿਹਨੂੰ ਕਹਿੰਦੇ ਆਪਾਂ ਸੰਨ੍ਹ ਲਾਈ, ਉਸ ਤੋਂ ਬਾਅਦ ਉੱਤਰ ਕੇ ਕੱਲਾ ਜਿਹੜਾ ਗੋਲੂ ਹੀ ਅੰਦਰ ਗਿਆ ਤੇ ਇਹਨੇ ਹੀ ਸਾਰੀ ਅੱਗੇ ਕਾਰਵਾਈ ਕੀਤੀ, ਦੂਜਾ ਮੁੰਡਾ ਪਿੱਛੇ ਰਿਹਾ।
ਸਰ, ਜਿਹੜੇ ਸਮਾਨ ਇਹਨਾਂ ਨੇ ਦੁਕਾਨਾਂ ਤੋੜੀਆਂ, ਉਹ ਕਿੱਦਾਂ ਤੋੜੀਆਂ? ਸਮਾਨ ਨਹੀਂ ਉਹ ਬਰਾਮਦ ਹੋਇਆ?
ਕਿਹੜਾ ਜੀ?
ਜਿਹੜਾ ਦੁਕਾਨ ਤੋੜੀ ਇਹਨਾਂ ਨੇ ਉਹਦੇ ਵਿੱਚ, ਉਹ ਕਿੱਦਾਂ ਤੋੜਿਆ ਇਹਨਾਂ ਨੇ?
ਉਹ ਸਮਾਨ ਇੰਪਲੀਮੈਂਟ ਆਪਾਂ ਨੂੰ ਮਿਲੇ ਸੀ ਕੁਝ ਉਦੋਂ ਮੌਕੇ ਤੇ ਵੀ, ਕੁਝ ਅਸੀਂ ਬਾਅਦ ਚ ਵੀ ਰਿਕਵਰ ਕੀਤੇ ਆ।
ਸਰ, ਅੱਜ ਤੋਂ 6 ਮਹੀਨੇ ਪਹਿਲੇ ਹੀ ਇਹੀ ਦੁਕਾਨ ਦੇ ਉੱਤੇ ਚੋਰੀ ਹੋਈ।
ਅਰੇ ਉਹੀ ਨੇ ਕਿ ਹੋਰ ਨੇ?
ਇਹ ਇਹੀ ਹੈ।
ਦੇਖੋ ਬ੍ਰਦਰ, ਇਹ ਗੱਲ ਤੁਹਾਨੂੰ ਹੁਣ ਇਮੀਡੀਏਟਲੀ ਆਪਾਂ ਸ਼ੇਅਰ ਵੀ ਕਰਨੀ ਹੁੰਦੀ ਆ। ਤੁਸੀਂ ਮਤਲਬ ਇਹ ਹਰੇਕ ਸਵਾਲ ਦਾ ਜਵਾਬ ਆਪਾਂ ਟਾਈਮ ਸਿਰ ਹੀ ਦੇ ਸਕਦੇ ਹਾਂ। ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਇੰਨੀ ਜਲਦੀ ਪੁਲਿਸ ਕੋਲ ਜਾਦੂ ਦੀ ਛੜੀ ਨਹੀਂ ਵੀ ਸਾਰੀਆਂ ਗੱਲਾਂ ਦਾ ਜਵਾਬ ਐਸੇ ਪੀਸੀ 'ਚ ਆ ਜੇ।
ਹਥਿਆਰ ਸੀਗੇ, ਇਹ ਉਹਨਾਂ ਦੀ ਮਾਲਕੀ ਦੇ?
ਸਾਰੀ ਉਹਦੀ ਕੁਝ ਲਿਸਟ ਬਣੀ ਹੋਈ ਹੈ, ਇਨਵੈਂਟਰੀ ਬਣੀ ਹੋਈ ਹੈ। ਜ਼ਿਆਦਾਤਰ ਇਹ ਠੀਕ ਕਰਾਉਣ ਵਾਸਤੇ ਹਥਿਆਰ ਆਏ ਸੀ, ਜੋ ਨੇ ਕੰਪਲੇਨੈਂਟ ਨੇ ਉਸ ਟਾਈਮ ਦੱਸਿਆ ਸੀ ਇਹ ਚੋਰੀ ਦੇ ਟਾਈਮ ਤੇ। ਉਸ ਤੋਂ ਬਾਅਦ ਵੀ ਤਸਦੀਕ ਕਰਦੇ ਰਹੇ ਹਾਂ। ਮੈਂ ਵੀ ਉੱਥੇ ਗਿਆ, ਸਾਰੇ ਸੀਨੀਅਰ ਅਫਸਰ ਵੀ ਗਏ ਆ। ਉਹਨੇ ਜ਼ਿਆਦਾਤਰ ਦੱਸਿਆ ਵੀ ਕੁਝ ਹਥਿਆਰ ਇਹਦੇ 'ਚ ਠੀਕ ਕਰਾਉਣ ਵਾਸਤੇ ਮੇਰੇ ਕੋਲ ਆਏ ਹੋਏ ਸੀ। ਉਹ ਹਰੇਕ ਮਾਲਕ ਨੂੰ ਹੁਣ ਤਸਦੀਕ ਕਰਕੇ ਹੀ ਆਪਾਂ ਚੈੱਕ ਕਰਾਂਗੇ। ਸਾਡਾ ਜਿਹੜਾ ਮੇਨ ਜ਼ੋਰ ਸੀਗਾ, ਉਹ ਕੇਸ ਟਰੇਸ ਕਰਨ ਦਾ ਸੀ।
ਕਵਰ ਹੋ ਗਏ ਸਾਰੇ?
100%। ਦੇਖੋ, ਪੈਸੇ ਤਾਂ ਖਰਚ ਲਏ ਇਹਨਾਂ ਨੇ ਕਾਫੀ ਪੈਸੇ, ਇਹਨਾਂ ਤੋਂ ਹੋਰ ਰਿਕਵਰੀ ਵੀ ਕੋਸ਼ਿਸ਼ ਕਰਾਂਗੇ, ਬਟ ਹਥਿਆਰ 100% ਸਾਰੇ ਰਿਕਵਰ ਹੋ ਗਏ, 12 ਦੇ 12। ਔਰ ਇਹਨੂੰ ਮੈਂ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਔਰ ਟੀਮ ਨਾਲ ਡੀਜੀ ਸਾਹਿਬ ਨੇ ਵੀ ਇਹਦੇ ਬਾਰੇ ਟਵੀਟ ਕੀਤਾ ਔਰ ਉਸ ਤੋਂ ਬਾਅਦ ਉਹ ਰਿਵਾਰਡ ਵੀ ਸਾਰੀ ਟੀਮ ਨੂੰ ਦਿੱਤਾ ਜਾਵੇ, ਕਿਉਂਕਿ ਮੁੰਡਿਆਂ ਨੇ ਦਿਨ ਰਾਤ ਸਾਰਿਆਂ ਨੇ ਮਿਹਨਤ ਇੰਨੀ ਕੀਤੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਅਪ ਟੂ ਕਾਂਸਟੇਬਲ ਲੈਵਲ। ਔਰ ਜਦੋਂ ਵੀ ਅਸੀਂ ਇਹਨਾਂ ਨਾਲ ਗੱਲ ਕਰਦੇ ਰਹੇ ਹਾਂ, ਹਰੇਕ ਨੇ ਆਪਣਾ ਆਈਡੀਆ ਵੀ ਦਿੱਤਾ, ਆਪਣੀ ਐਫਰਟਸ ਵੀ ਦੱਸੇ ਆ। ਸੋ ਮੈਂ ਬੜੇ ਮਤਲਬ ਪ੍ਰਾਊਡ ਫੀਲ ਕਰਦਾ ਕਿ ਪੰਜਾਬ ਪੁਲਿਸ ਦਾ ਜਿਹੜਾ ਮਿਆਰ ਪ੍ਰੋਫੈਸ਼ਨਲਿਜ਼ਮ ਦਾ ਔਰ ਕਮਿਟਮੈਂਟ ਦਾ, ਡੈਡੀਕੇਸ਼ਨ ਦਾ, ਉਹ ਬਹੁਤ ਅੱਛਾ।
ਗਰਲਫ੍ਰੈਂਡ ਦੀ ਕਹਾਣੀ ਸੀ ਮੇਨ, ਜਿਹੜਾ ਕਹਿੰਦੇ ਗਰਲਫ੍ਰੈਂਡ ਦੀ ਗੱਲ ਕੀਤੀ ਸੀ, ਪਾਣੀਪਤ ਦੀ ਗਰਲਫ੍ਰੈਂਡ।
ਇਹ ਮਾਰਨ ਨਹੀਂ ਅਜੇ ਗਿਆ, ਪਰ ਇਹਦੇ ਮਨ 'ਚ ਸੀਗਾ ਇਹ ਗੱਲ ਵੀ ਅਜੇ ਤਾਂ ਟਿਕ ਰਿਹਾ ਸੀ ਗੱਲ, because ਇਹਨਾਂ ਤੇ ਪ੍ਰੈਸ਼ਰ ਬੜਾ ਸੀ ਕਿ ਇੰਨੇ ਵੈਪਨ ਅਸੀਂ ਲੁਕੋਏ ਹੋਏ ਹੈ, ਤਾਂ ਉਹ ਸਾਰੇ ਅਸੀਂ ਮਤਲਬ ਪਹਿਲਾਂ ਉਹਨੂੰ ਟਿਕਾਣੇ ਲਾ ਲਈਏ, ਫਿਰ ਉਸ ਤੋਂ ਬਾਅਦ ਇਹਨੂੰ ਲੱਗਿਆ ਸੀ। ਪਰ ਇਹਨਾਂ ਨੂੰ ਛੋਟਾ ਵੈਪਨ ਉੱਥੋਂ ਮਿਲਿਆ ਨਹੀਂ। ਇਹ ਨਹੀਂ, ਹੈਗੇ ਸੀਗੇ ਜੀ, ਉਹ ਉੱਥੇ ਤੋੜ ਨਹੀਂ ਸਕੇ ਨਾ, ਫਿਰ ਸੱਟ ਵੀ ਲੱਗ ਗਈ ਇੱਕ ਦੇ ਹੱਥ ਤੇ।
ਛੋਟੇ ਵੈਪਨ ਹੈ ਹੀ ਨਹੀਂ?
ਹਾਂਜੀ।
ਕਿੱਥੇ ਵੈਪਨ ਇਹਨਾਂ ਨੇ ਰੱਖੇ ਸੀ?
ਪੈਸੇ, ਪੈਸੇ।
ਅੱਜ 11 ਵੈਪਨ ਸੀ, ਕਿੱਥੇ ਰੱਖੇ ਇਹਨਾਂ ਨੇ?
ਉਹ ਯਾਰ ਇੱਕ ਜਿੱਥੋਂ ਬਰਾਮਦ ਕੀਤੇ ਆ, ਉਹ ਜਗ੍ਹਾ ਇੱਕ ਸੁੰਨਸਾਨ ਜਗ੍ਹਾ ਦੇ ਵਿੱਚ ਦੱਬੇ ਹੋਏ ਸੀ ਟੋਆ ਪੱਟ।
ਸਰ, 1.5 ਤੋਂ 2 ਫੁੱਟ ਦਾ ਉਹਨਾਂ ਨੇ ਦੀਵਾਰ ਤੋੜੀ।
ਇਹ ਤਾਂ ਹੁਣ ਗੱਲ ਆਪਾਂ ਤੁਹਾਨੂੰ ਪਤਾ ਵੀ ਇਨਵੈਸਟੀਗੇਸ਼ਨ ਤੁਸੀਂ ਵੀ ਬਹੁਤ ਜਾਂਦੇ ਰਹੇ ਹੋ ਉੱਥੇ, ਕਿਸੇ ਨੇ ਆਪਾਂ ਨੂੰ ਇਹ ਗੱਲ ਕੀਤੀ ਤਾਂ ਹੈ ਨਹੀਂ। ਆਪਾਂ ਤਾਂ ਜਿਹੜਾ ਚੌਕੀਦਾਰ ਵੀ ਮੰਦਰ ਦਾ, ਉਹਨੂੰ ਵੀ ਪੁੱਛਦੇ ਰਹੇ, ਉਹ ਕਹਿੰਦਾ ਮੈਂ ਛੁੱਟੀ ਤੇ ਸੀ। ਆਪਾਂ ਤਾਂ ਉਹਨੂੰ ਵੀ ਡਾਊਟ ਕਰਦੇ ਰਹੇ ਵੀ ਉਹ ਬੰਦਾ ਨਾ ਕਿਤੇ ਉਸ ਦਿਨ ਜਾਣ ਕੇ ਛੁੱਟੀ ਤੇ ਹੋਵੇ।
ਤਕਰੀਬਨ ਦੇਖੋ, ਉਹਨਾਂ ਨੇ ਜ਼ਿਆਦਾ ਅਮਾਉਂਟ ਕੁਝ ਦੱਸੀ ਸੀ, ਇਹ ਕਹਿੰਦੇ ਵੀ ਸਾਡੇ ਕੋਲ ਘੱਟ ਆਏ ਆ। ਅਜੇ ਉਹ ਤਸਦੀਕ ਕਰਨੀ ਜ਼ਰੂਰੀ ਹੈ ਕੰਪਲੇਨੈਂਟ ਦੇ ਨਾਲ। ਕਈ ਵਾਰ ਮੁਲਜ਼ਮ ਦੇਖੋ ਆਪਣੇ ਉਸ ਵਾਸਤੇ ਝੂਠ ਵੀ ਬੋਲ ਦਿੰਦਾ, ਇਨੀਸ਼ੀਅਲੀ ਉਹਨੂੰ ਲੱਗਦਾ ਕਿ ਮੈਂ ਘੱਟ ਤੋਂ ਘੱਟ ਹੀ ਗੱਲ ਦੱਸਾਂ। ਸੋ ਆਪਾਂ ਉਹੋ ਜਿਹੀ ਗੱਲ ਕਦੇ ਵੀ ਨਹੀਂ ਕਹਿਣੀ ਚਾਹੁੰਦਾ ਮੈਂ ਮੀਡੀਆ ਕਿ ਜਿਹੜੀ ਕੱਲ ਨੂੰ ਵੈਰੀਫਾਈਬਲ ਨਾ ਹੋਵੇ। ਇੱਕ ਇਹਦਾ ਰਿਮਾਂਡ ਲਵਾਂਗੇ, ਹੁਣ ਲੰਬਾ ਕੇਸ ਚੱਲੂਗਾ ਤੇ ਸਾਰੀਆਂ ਗੱਲਾਂ ਦੱਸਾਂਗੇ।
ਜੇਲ੍ਹ ਦੇ ਵਿੱਚ ਇਹਨਾਂ ਨੇ ਕਿੱਦਾਂ ਇਹਨਾਂ ਨੇ ਪਲਾਨ ਕੀਤਾ?
ਨਹੀਂ, ਜੇਲ੍ਹ 'ਚ ਰਹਿਣ ਕਰਕੇ 381 ਦੇ ਜਿਹੜਾ ਜੇਲ੍ਹ ਦਾ ਇਹਦਾ ਤਜਰਬਾ ਹੈ, ਮੈਂ ਉਹ ਗੱਲ ਕਹੀ ਹੈ ਕਿ ਜਦੋਂ ਜੇਲ੍ਹ 'ਚ ਰਿਹਾ 381 ਦਾ, ਤੁਹਾਨੂੰ ਦੱਸਿਆ ਬੀ ਡਿਵੀਜ਼ਨ ਦਾ ਕੇਸ ਸੀਗਾ, ਉਹਦੇ 'ਚ ਜੇਲ੍ਹ 'ਚ ਰਹਿ ਕੇ ਇਹਨੇ ਗੱਲਾਂ ਸਿੱਖੀਆਂ ਵੀ ਆਪਾਂ ਅੱਗੇ ਤੋਂ ਜਿਹੜਾ ਵੀ ਕੰਮ ਕਰਨਾ ਆਪਣੀ ਆਇਡੈਂਟੀਟੀ ਛੁਪਾਉਣੀ ਹੈ, ਸੀਸੀਟੀਵੀ ਤੋਂ ਬਚਣਾ ਹੈ ਤੇ ਗਲਵਜ਼ ਪਾਉਣੇ ਆ। Thank you. ਸਾਰਿਆਂ ਨੇ ਬਹੁਤ ਪ੍ਰੈਸ਼ਰ ਸੀਗਾ ਜੀ ਮੀਡੀਆ ਦਾ ਵੀ। ਨਹੀਂ, ਉਹ ਨਹੀਂ, ਉਹਦਾ ਨਹੀਂ, ਉਹਨਾਂ ਕੋਈ ਗੱਲ
ਗਨ ਹਾਊਸ ਲੁੱਟਿਆ ਗਿਆ ਸੀ ਜਿਹੜਾ, ਨਹੀਂ, ਉਹਨਾਂ ਵਿੱਚ ਇਨਵੋਲਵ ਹੈਗੇ ਜਾਂ ਨਹੀਂ?
ਨਹੀਂ ਬਦਰ, ਕੋਈ ਇਹੋ ਜਿਹੀ ਗੱਲ ਨਹੀਂ ਆਈ। ਉਹਨਾਂ ਦੇ ਵੱਖਰਾ ਆਪਣੇ ਬੰਦੇ ਫੜੇ ਆ, ਕੁਛ ਕੁਛ ਰਹਿੰਦੇ ਆ, ਮੈਨੂੰ ਪਤਾ ਨਹੀਂ, ਮੈਂ ਸੁਣਿਆ ਹੀ ਹੈ।
ਉਹਨਾਂ ਦੀ ਦੁਕਾਨ ਏਦਾਂ ਹੀ ਲੁੱਟੀ ਜਾਂਦਾ।
ਬਦਰ ਹੋਈ ਹੋਊਗੀ, ਪਰ ਮੈਨੂੰ ਪਤਾ ਨਹੀਂ ਸੀ ਉਹਦੇ ਬਾਰੇ।